ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਅਮਿਤ, ਜਸਪ੍ਰੀਤ ਤੇ ਗੁਰਵਿੰਦਰ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈਗਾ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਇਹਦੀ ਅਸੀਂ ਪਰਚਾ ਦਰਜ ਕਰਕੇ ਅਸੀਂ ਜਦੋਂ ਪੜਤਾਲ ਕੀਤੀ ਹੈ ਤੇ ਉਹਦੇ ਵਿੱਚ ਇੱਕ ਅਮਿਤ, ਜਸਪ੍ਰੀਤ ਤੇ ਗੁਰਮੀਤ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅਹ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ, ਉਹ ਵੈਰੀਫਾਈ ਕੀਤੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਇਹ ਇਹ ਤਫਤੀਸ਼ ਦੇ ਵਿੱਚ ਦੇਖਦੇ ਹਾਂ ਜੀ ਪਹਿਲਾਂ ਇਹਨਾਂ ਨੂੰ ਕਿੰਨੇ ਮੁਕੱਦਮੇ ਦਰਜ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਅਮਿਤ, ਜਸਪ੍ਰੀਤ ਤੇ ਗੁਰਵਿੰਦਰ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈਗਾ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਇਹਦੀ ਅਸੀਂ ਪਰਚਾ ਦਰਜ ਕਰਕੇ ਅਸੀਂ ਜਦੋਂ ਪੜਤਾਲ ਕੀਤੀ ਹੈ ਤੇ ਉਹਦੇ ਵਿੱਚ ਇੱਕ ਅਮਿਤ, ਜਸਪ੍ਰੀਤ ਤੇ ਗੁਰਮੀਤ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ, ਉਹ ਵੈਰੀਫਾਈ ਕੀਤੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਇਹ ਇਹ ਤਫਤੀਸ਼ ਦੇ ਵਿੱਚ ਦੇਖਦੇ ਹਾਂ ਜੀ ਪਹਿਲਾਂ ਇਹਨਾਂ ਨੂੰ ਕਿੰਨੇ ਮੁਕੱਦਮੇ ਦਰਜ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਅਮਿਤ, ਜਸਪ੍ਰੀਤ ਤੇ ਗੁਰਵਿੰਦਰ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈਗਾ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਇਹਦੀ ਅਸੀਂ ਪਰਚਾ ਦਰਜ ਕਰਕੇ ਅਸੀਂ ਜਦੋਂ ਪੜਤਾਲ ਕੀਤੀ ਹੈ ਤੇ ਉਹਦੇ ਵਿੱਚ ਇੱਕ ਅਮਿਤ, ਜਸਪ੍ਰੀਤ ਤੇ ਗੁਰਮੀਤ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ, ਉਹ ਵੈਰੀਫਾਈ ਕੀਤੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਇਹ ਇਹ ਤਫਤੀਸ਼ ਦੇ ਵਿੱਚ ਦੇਖਦੇ ਹਾਂ ਜੀ ਪਹਿਲਾਂ ਇਹਨਾਂ ਨੂੰ ਕਿੰਨੇ ਮੁਕੱਦਮੇ ਦਰਜ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਅਮਿਤ, ਜਸਪ੍ਰੀਤ ਤੇ ਗੁਰਵਿੰਦਰ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈਗਾ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅ, ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ।
ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਹੋਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਇਹਦੀ ਅਸੀਂ ਪਰਚਾ ਦਰਜ ਕਰਕੇ ਅਸੀਂ ਜਦੋਂ ਪੜਤਾਲ ਕੀਤੀ ਹੈ ਤੇ ਉਹਦੇ ਵਿੱਚ ਇੱਕ ਅਮਿਤ, ਜਸਪ੍ਰੀਤ ਤੇ ਗੁਰਮੀਤ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈ ਜੀ, ਜਿਨ੍ਹਾਂ ਦੇ ਵੱਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅਹ ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ, ਉਹ ਵੈਰੀਫਾਈ ਕੀਤੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਇਹ ਇਹ ਤਫਤੀਸ਼ ਦੇ ਵਿੱਚ ਦੇਖਦੇ ਹਾਂ ਜੀ ਕਿ ਪਹਿਲਾਂ ਇਹਨਾਂ ਨੇ ਕਿੰਨੇ ਮੁਕੱਦਮੇ ਦਰਜ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਲਿਖਾਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਅਮਿਤ, ਜਸਪ੍ਰੀਤ ਤੇ ਗੁਰਵਿੰਦਰ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈਗਾ ਜੀ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅਹ ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ। ਚਰਨ ਕਮਲ ਨਾਮ ਦਾ ਮੁੰਡਾ ਹੈਗਾ ਜੀ, ਉਹਨੇ ਸਾਡੇ ਕੋਲ ਆ ਕੇ ਰਿਪੋਰਟ ਹੋਈ ਕਿ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਅਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਦੀ ਚੋਰੀ ਹੋ ਗਿਆ। ਇਹਦੀ ਅਸੀਂ ਪਰਚਾ ਦਰਜ ਕਰਕੇ ਅਸੀਂ ਜਦੋਂ ਪੜਤਾਲ ਕੀਤੀ ਹੈ ਤੇ ਉਹਦੇ ਵਿੱਚ ਇੱਕ ਅਮਿਤ, ਜਸਪ੍ਰੀਤ ਤੇ ਗੁਰਮੀਤ, ਇਹ ਤਿੰਨ ਬੰਦਿਆਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਹੈਗਾ ਜੀ, ਜਿਨ੍ਹਾਂ ਦੇ ਵੱਲੋਂ ਚੋਰੀ ਕੀਤਾ ਹੋਇਆ ਮੁਕੱਦਮਾ ਅਹ ਮੋਟਰਸਾਈਕਲ ਉਹ ਬਰਾਮਦ ਕਰਾਇਆ ਤੇ ਦੋ ਮੋਟਰਸਾਈਕਲ ਹੋਰ ਬਰਾਮਦ ਕਰਾਏ ਨੇ, ਉਹ ਵੈਰੀਫਾਈ ਕੀਤੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਇਹ ਇਹ ਤਫਤੀਸ਼ ਦੇ ਵਿੱਚ ਦੇਖਦੇ ਹਾਂ ਜੀ ਕਿ ਪਹਿਲਾਂ ਇਹਨਾਂ ਨੇ ਕਿੰਨੇ ਮੁਕੱਦਮੇ ਦਰਜ ਨੇ।